ਸੈਕਟਰ ਚਾਲੀ ਖੜੇ ਆ ਤੇ ਤੁਹਾਨੂੰ ਤਸਵੀਰਾਂ ਮੈਂ ਦਿਖਾਵਾਂ, ਬੜੀ ਦਰਦਨਾਕ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਜਿੱਥੇ ਕਿ ਸੈਕਟਰ ਚਾਲੀ ਦੇ ਇੱਕ ਘਰ ਦੇ ਵਿੱਚ ਇੱਕ ਬੇਟੇ ਦੇ ਵੱਲੋਂ ਹੀ ਆਪਣੀ ਮਾਂ ਦੇ ਉੱਤੇ ਜਿਹੜਾ ਕਿ ਅ, ਹਮਲਾ ਕੀਤਾ ਜਾਂਦਾ ਤੇ ਅ, ਸੁੱਤੀ ਪਈ ਅ, ਮਾਂ ਨੂੰ ਤਕਰੀਬਨ, ਕਿਉਂਕਿ ਪਈ ਸੀ, ਤੇ ਉਸ ਆਪਣੀ ਮਾਂ ਦੇ ਉੱਤੇ ਜਦੋਂ ਹਮਲਾ ਕਰਦਾ ਤਾਂ ਉਹ ਅ, ਬੜੀ ਬੇਰਹਿਮੀ ਦੇ ਨਾਲ ਉਹਦਾ ਜਿਹੜਾ ਕਤਲ ਕਰ ਦਿੰਦਾ ਹੈ। ਹਾਲਾਂਕਿ ਦੂਆ ਦਾ ਹੁਣ ਪੁਲਿਸ ਨੇ ਸੀਐਫਐਸਐਲ ਦੀ ਟੀਮਾਂ ਵੀ ਕਿਉਂਕਿ ਪਹੁੰਚੀਆਂ ਨੇਗੀਆਂ ਤੇ ਪੁਲਿਸ ਨੇ ਬੋਡੀ ਨੂੰ ਕਬਜ਼ੇ 'ਚ ਲੈ ਕੇ ਆਪਦੀ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈ। ਪਰ ਜੋ ਅ, ਹੁਣ ਤੱਕ ਅ, ਪਤਾ ਲੱਗਿਆ ਆਸ-ਪਾਸ ਦੇ ਲੋਕਾਂ ਤੋਂ ਕਿ ਅ, ਬੇਟਾ ਉਹ ਮਾਨਸਿਕ ਤੌਰ ਤੇ ਕਾਫੀ ਪਰੇਸ਼ਾਨ ਸੀਗਾ। ਹਾਲਾਂਕਿ ਪੰਜਾਬ ਯੂਨੀਵਰਸਿਟੀ ਦੇ ਅ, ਦੇ ਵਿੱਚ ਅ, ਬੇਟਾ ਸੀਗਾ। ਸੁਸ਼ੀਲਾ ਨੇਗੀ, ਅ, ਤਕਰੀਬਨ ਚਾਲੀ ਸਾਲ ਇਸ ਲੇਡੀ ਦੀ ਉਮਰ ਦੱਸੀ ਜਾਂਦੀ ਹੈ ਤੇ ਅ, ਅ, ਉੱਤਰਾਖੰਡ ਗੜਵਾਲ ਦੇ ਇਹ ਰਹਿਣ ਵਾਲੇ ਸੀਗੇ, ਜਿੱਥੋਂ ਅ, ਪਰਿਵਾਰ ਕਈ ਦਿਨ ਤੋਂ ਜੇ ਕਹੀਏ ਕਿ ਉਹ ਬੇਟਾ ਹਾਲਾਂਕਿ ਉਹਨਾਂ ਦਾ ਕਹਿੰਦੇ ਪਰੇਸ਼ਾਨ ਚੱਲ ਰਿਹਾ ਸੀ ਮਾਨਸਿਕ ਰੂਪ 'ਚ, ਪਰਿਵਾਰੀ ਤੌਰ ਦੇ ਉੱਤੇ ਵੀ ਅ, ਹਾਲਾਤ ਨੇ ਜਿਹੜੇ ਉਹ ਕਾਫੀ ਟੈਂਸ ਬਣੇ ਹੋਏ ਸੀਗੇ। ਪਰ ਉਹਦੇ ਬਾਵਜੂਦ ਜਦੋਂ ਅੱਜ ਕਿਤੇ ਅ, ਬਹਿਸ ਹੁੰਦੀ ਹੈ ਤੜਕ ਸਵੇਰ, ਤਾਂ ਬਹਿਸ ਤੋਂ ਬਾਅਦ ਅ, ਜਿਹੜਾ ਕਿ ਅ, ਉਹ ਅ, ਮੁੰਡਾ ਛੋਟਾ ਰਵੀ ਅ, ਆਪਣੀ ਮਾਤਾ ਦਾ ਜਿਹੜਾ ਕਿ ਕਤਲ ਕਰ ਦਿੰਦਾ ਹੈ। ਪੰਜਾਬ ਯੂਨੀਵਰਸਿਟੀ 'ਚ ਐਗਜ਼ਾਮੀਨੇਸ਼ਨ ਬ੍ਰਾਂਚ 'ਚ ਅ, ਰਵੀ ਜਿਹੜਾ ਤੈਨਾਤ ਸੀਗਾ, ਪਰ ਮਾਨਸਿਕ ਤੌਰ ਤੇ ਪਰੇਸ਼ਾਨ ਹੋਣ ਦੇ ਚਲਦੇ ਅ, ਇਹ ਸਿਚੁਏਸ਼ਨ ਹੈ ਜਿਹੜੀ ਉਹ ਅ, ਬਣਦੀ ਹੋਈ ਨਜ਼ਰ ਆਈ ਹੈ। ਹਾਲਾਂਕਿ ਤੁਸੀਂ ਦੇਖੋ ਕਿ ਸੀਐਫਐਸਐਲ ਦੀ ਟੀਮਾਂ ਵੀ ਨੇਗੀਆਂ ਜਿਹੜੀਆਂ ਅ, ਜਿਹੜੀਆਂ ਟੀਮਾਂ ਕੀ ਉੱਤੇ ਜਾਂਚ ਪੜਤਾਲ ਕਰ ਰਹੀਆਂ ਨੇਗੀਆਂ। ਬਾਕੀ ਉਰੇ ਦੇ ਆਪਸ- ਅ, ਆਸੇ-ਪਾਸੇ ਖੇਤਰ ਦੇ ਲੋਕ ਨੇ, ਉਹਨਾਂ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਆ। ਤੁਸੀਂ ਦੇਖੋ ਕਿ ਬਾਹਰ ਖੜੇ ਲੋਕ ਵੀ ਜਿਹੜੇ ਨੇ ਕਿ ਉਹ ਰੋ ਰਹੇ ਨੇ, ਕਿਉਂਕਿ ਜਿਸ ਜਿਹੋ ਜਿਹਾ ਇਹ ਪ੍ਰਕਰਨ ਦੇਖਿਆ, ਦੀਵਾਲੀ ਵਾਲੇ ਦਿਨ ਦੀ ਇਹ ਘਟਨਾ ਇਸ ਤਰ੍ਹਾਂ ਦੀ ਸਾਹਮਣੇ ਆਉਣੀ ਆਪਣੇ ਆਪ ਦੇ ਵਿੱਚ ਕਿਤੇ ਨਾ ਕਿਤੇ ਹੈਰਾਨ ਕਰਦੀ ਹੈਗੀ। ਤਾਂ ਇਹ ਤਸਵੀਰਾਂ ਸੈਕਟਰ ਚਾਲੀ ਦੀਆਂ ਨੇ, ਜਿੱਥੇ ਸੁਸ਼ੀਲਾ ਨੇਗੀ ਅ, ਨਾਮ ਦੀ ਜਿਹੜੀ ਮਹਿਲਾ ਹੈ, ਉਹਦਾ ਕਤਲ ਹੈ ਜਿਹੜਾ ਉਹ ਕੀਤਾ ਗਿਆ। ਹਾਲਾਂਕਿ ਹੁਣ ਇਸ ਤੋਂ ਬਾਅਦ ਪੋਸਟਮਾਰਟਮ ਹੋਏਗਾ, ਪੋਸਟਮਾਰਟਮ ਤੋਂ ਬਾਅਦ ਅ, ਜਿਹੜੀ ਕਿ ਡੈੱਡ ਬੋਡੀ ਪਰਿਵਾਰ ਦੇ ਲੋਕਾਂ ਨੂੰ ਸਪੁਰਦ ਕਰਨਗੇ ਤੇ ਸੈਕਟਰ ਚਾਲੀ ਦੇ ਖੇਤਰ ਦੀ ਅ, ਜਿਹੜੀ ਪੁਲਿਸ ਹੈ ਉਹ ਇਸ ਮਸਲੇ ਨੂੰ ਇਨਵੈਸਟੀਗੇਟ ਕਰ ਰਹੀ ਹੈ। ਹਾਲਾਂਕਿ ਕੀ ਅ, ਕੁਝ ਕਿਉਂਕਿ ਜਿੰਨੇ ਤੁਸੀਂ ਦੇਖੋ ਕਿ ਆਸੇ-ਪਾਸੇ ਦੇ ਗੁਆਂਢ ਦੇ ਲੋਕ ਨੇ ਜਿਹੜੇ ਉਹ ਅ, ਮੌਕੇ ਤੇ ਪਹੁੰਚੇ ਹੋਏ ਨੇ ਤੇ ਉਸ ਦੀਆਂ ਵੀ ਅ, ਟੀਮਾਂ ਇਸ ਪੂਰੇ ਮੈਟਰ ਨੂੰ ਕਰਨਗੀਆਂ। ਤੁਹਾਨੂੰ ਬਿਲਡਿੰਗ ਦਿਖਾਦਾ ਮੈਂ ਇਸੇ ਅ, ਕਿਉਂਕਿ ਇਹ ਫਲੈਟਸ ਨੇ ਕਿ ਸੈਕਟਰ ਚਾਲੀ ਦੇ ਜਿਹੜੇ ਕਿ ਜਿਵੇਂ ਤੁਸੀਂ ਦੇਖੋ ਕਿ ਤੇਤੀ ਚੁਰਾਸੀ ਇੱਕ ਦੋ ਤਿੰਨ, ਇਹਨਾਂ ਦੇ ਵਿੱਚ ਹੀ ਅੱਜ ਤੜਕ ਸਵੇਰ ਪਤਾ ਲੱਗਿਆ ਆਂਢੀ ਗੁਆਂਢੀਆਂ ਨੂੰ ਹੀ ਜਦੋਂ ਇਸ ਪੂਰੀ ਘਟਨਾ ਦਾ ਪਤਾ ਲੱਗਦਾ। ਹਾਲਾਂਕਿ ਰਵੀ ਹੈ ਜਿਹੜਾ ਕਹਿੰਦੇ ਉਹ ਅ, ਮੌਕੇ ਤੋਂ ਫਰਾਰ ਹੈਗਾ ਤੇ ਜਿੰਨੇ ਅ, ਪਰਿਵਾਰ ਦੇ ਜੀ ਨੇ, ਆਸੇ-ਪਾਸੇ ਅ, ਲੋਕ ਨੇਗੇ, ਅ, ਉਹਨਾਂ ਦੇ ਜਾਣ ਪਹਿਚਾਣ ਵਾਲੇ, ਉਹਨਾਂ 'ਚ ਕਾਫੀ ਅ, ਜ਼ਿਆਦਾ ਕਿਹਾ ਜਾ ਸਕਦਾ ਕਿ ਇੱਕੋ ਲਖਤ ਤੁਸੀਂ ਪੁਲਿਸ ਵਾਲਿਆਂ ਦੀ ਵੀ ਦੇਖੋ ਕਿ ਵਰਦੀਆਂ ਨੇ ਜਿਹੜੀਆਂ ਉਹ ਅ, ਬੁਰੀ ਤਰ੍ਹਾਂ ਦੇ ਨਾਲ ਜਦੋਂ ਅ, ਜਿਸ ਤਰ੍ਹਾਂ ਦੇ ਨਾਲ ਗਲਾ ਵੱ- ਵੱਢਿਆ ਗਿਆ ਤਾਂ ਪੁਲਿਸ ਵਾਲਿਆਂ ਦੀ ਵਰਦੀਆਂ ਤੱਕ ਨੇ ਜਿਹੜੀਆਂ ਉਹ ਅ, ਖੂਨ ਨਾਲ ਸਣੀਆਂ ਪਈਆਂ ਨੇਗੀਆਂ। ਹੁਣ ਇਨਵੈਸਟੀਗੇਸ਼ਨ ਹੈ ਜਿਹੜੀ ਉਹ ਅੱਗੇ ਦੀ ਵਧਦੀ ਹੋਈ ਨਜ਼ਰ ਆਊ। ਤੇ ਹੁਣ ਜਦੋਂ ਗੱਲਬਾਤ ਕਰੀ ਹੈ ਉਹਨਾਂ ਦੇ ਅ, ਜਿਹੜੇ ਉਹ ਲੋਕ ਨੇ ਜਾਣਨ ਵਾਲੇ, ਉਹਨਾਂ ਨੇ ਦੱਸਿਆ ਕਿ ਅ, ਤਕਰੀਬਨ ਪੈਂਹਠ ਸਾਲ ਸੀਗੀ, ਉਨਤਾਲੀ ਸਾਲ ਉਮਰ ਰਵੀ ਦੀ ਹੈਗੀ। ਹਾਲਾਂਕਿ ਅ, ਕਈ ਦਿਨ ਤੋਂ ਕਹਿੰਦੇ ਮਾਨਸਿਕ ਤੌਰ ਦੇ ਉੱਤੇ ਪਰੇਸ਼ਾਨ ਚੱਲ ਰਿਹਾ ਹੈ। ਕਈ ਮੈਂਟਲ ਹਸਪੀਟਲਸ ਤੇ ਕਲੀਨਿਕ ਦੇ ਵਿੱਚ ਉਹਨੂੰ ਭਰਤੀ ਵੀ ਪਹਿਲਾਂ ਕਰਾਇਆ ਸੀਗਾ, ਪਰ ਹੁਣ ਤਕਰੀਬਨ ਪੰਦਰਾਂ ਦਿਨ ਪਹਿਲਾਂ ਹੀ ਆਇਆ ਸੀਗਾ ਤੇ ਅੱਜ ਸਵੇਰੇ ਤਕਰੀਬਨ ਸੱਤ ਸਾਢੇ ਸੱਤ ਦੇ ਵਿੱਚ ਜਦੋਂ ਅ, ਚੀਕਾ ਰੌਲੀ ਪਈ ਤਾਂ ਫਿਰ ਆਸੇ-ਪਾਸੇ ਵਾਲੇ ਗੁਆਂਢੀ ਜ਼ਰੂਰ ਆਏ, ਪਰ ਉਦੋਂ ਤੱਕ ਅ, ਗਲਾ ਰੇਤ ਕੇ ਜਿਹੜੇ ਕਹੀਏ ਕਿ ਰਵੀ ਭੱਜ ਚੁੱਕਿਆ ਸੀਗਾ। ਹਾਲਾਂਕਿ ਹੁਣ ਪੁਲਿਸ ਅ, ਅ, ਪਕੜ ਲੇਗੀ, ਪਰ ਦੀਵਾਲੀ ਦੇ ਚੜ੍ਹਦੀ ਸਵੇਰੇ ਇਸ ਤਰ੍ਹਾਂ ਦੀ ਘਟਨਾ ਦਾ ਸਾਹਮਣੇ ਆਉਣਾ ਸਮਝਿਆ ਜਾ ਸਕਦਾ ਵੀ ਕਿੱਡਾ ਅ, ਦਿਲ ਕੰਬਾਊ ਆਸੇ-ਪਾਸੇ ਦੇ ਲੋਕਾਂ ਦੇ ਲਈ ਵੀ ਹੈ, ਕਿਉਂਕਿ ਤੁਸੀਂ ਦੇਖੋ ਕਿ ਪੂਰੀ ਦੀ ਪੂਰੀ ਗਲੀ ਬਾਹਰ ਖੜੀ ਹੈ ਤੇ ਅ, ਇਸ ਅਜਿਹੇ ਜਦੋਂ ਘਟਨਾਕ੍ਰਮ ਕੋਈ ਹੁੰਦਾ ਤਾਂ ਲਾਜ਼ਮੀ ਜਿਹੀ ਗੱਲ ਆ, ਹਰ ਕਿਸੇ ਦੇ ਮਨ ਦੇ ਵਿੱਚ ਸਹਿਮ ਆਉਂਦਾ ਹੈਗਾ। ਸੀਨੀਅਰ ਵੀਡੀਓ ਜਰਨਲਿਸਟ ਮਤੇਜ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।